ਦਾ ਤਾਰਫ। ਚੂਚਕ ਝੰਗ ਸਿਆਲਾਂ ਦਾ ਚੌਧਰੀ ਜੋ, ਬੜਾ ਤਕੜਾ ਸੀ ਜੱਟ ਸਰਦਾਰ ਮੀਆਂ। ਕਈ ਲਾਠੀਆਂ ਉਹਦੀਆਂ ਕਰਦੀਆਂ ਸੀ, ਚੰਗਾ ਫੈਲਿਆ ਵਾਗ ਪਰਵਾਰ ਮੀਆਂ। ਕੱਦ ਕਾਠ ਤੇ ਮੋਕਲੇ ਡੀਲ ਵਾਲਾ, ਸਾਰੀ ਸੱਥ ਦਾ ਰੋਹਬ ਸ਼ਿੰਗਾਰ ਮੀਆਂ। ਕਈ ਮੱਝੀਆਂ ਬੱਧੀਆਂ ਖੁਰਲੀਆਂ ਤੇ, ਉਹਦੀ ਆਪਣੀ ਮੱਲ ਗੁਜ਼ਾਰ ਮੀਆਂ। ਭਾਵੇਂ ਪੁੱਤ ਵੀ ਉਸ ਨੂੰ ਲਾਡਲੇ ਸੀ, ਬਹੁਤਾ ਹੀਰ ਦੇ ਨਾਲ ਪਿਆਰ ਮੀਆਂ। ਕਦੇ ਗੱਲ ਨਾ ਉਸ ਦੀ ਟਾਲਦਾ ਸੀ, ਡੁੱਲੇ ਘਿਓ ਦਾ ਘੜਾ ਹਜ਼ਾਰ ਮੀਆਂ। ਚੱਲੇ ਹੁਕਮ ਚਨਾਹ ਦੇ ਕੰਡਿਆਂ ਤੇ, ਲੋਕੀ ਉਸ ਦੇ ਤਾਬਿਆਦਾਰ ਮੀਆਂ। ਵਿਹੜੇ ਆਣ ਕੇ ਉਸ ਦੇ ਇਸ਼ਕ ਵੜਿਆ, ਨਾਲੇ ਆ ਗਿਆ ਦੁੱਖ ਹਜ਼ਾਰ ਮੀਆਂ, ਨਾਲੇ ਆ ਗਿਆ ਦੁੱਖ ਹਜ਼ਾਰ ਮੀਆਂ।